ਧੀਆਂ ਵਾਲਿਓ ਦਿਲਾਂ ਨੂੰ ਥੰਮ ਲੈਣਾ, ਮੇਰੀ ਸਿੱਖਿਆ ਦਿਲ ਨੂੰ ਹਿਲਾਉਣ ਵਾਲੀ। ਗੱਲ ਗੱਲ ਦੇ ਵਿੱਚ ਪਿਆਰ ਭਰਿਆ, ਪੱਥਰ ਦਿਲ ਨੂੰ ਮੋਮ ਬਣਾਉਣ ਵਾਲੀ। ਧੀਆਂ ਕੀ ਬਣਾਈਆਂ ਬਣਾਉਣ ਵਾਲੇ, ਪਾਲ ਪੋਸ ਕੇ ਹੱਥੀਂ ਵਿਛੋੜ ਦੇਣਾ। ਮੋਤੀ ਕੱਢ ਕੇ ਆਪਣੀ ਮਾਲਾ ਵਿੱਚੋਂ ਕਿਸੇ ਹੋਰ ਦੀ ਮਾਲਾ ਵਿੱਚ ਜੋੜ ਦੇਣਾ। ਹੱਥੀਂ ਕੱਟ ਕੇ ਟੁਕੜਾ ਜਿਗਰ ਵਾਲਾ, ਖੂਨ ਅੱਖੀਆਂ ਦੇ ਰਾਹੀਂ ਰੋੜ ਦੇਣਾ। ਇਥੇ ਪੱਥਰ ਜਿਹੀ ਰਸਮ ਦਾ ਕੰਮ ਇਹੋ, ਸ਼ੀਸ਼ਾ ਮਾਪਿਆਂ ਦੇ ਦਿਲਾਂ ਦਾ ਤੋੜ ਦੇਣਾ। ਧੀਏ ਛੱਡ ਚੱਲੀ ਏ ਦੂਰ ਸਾਨੂੰ, ਦਿਲ 'ਚ ਸਾਂਭ ਕੇ ਸਾਡਾ ਪਿਆਰ ਲੈ ਜੀਂ। ਤੈਨੂੰ ਹੋਰ ਕੁਝ ਨਹੀਂ ਅਸੀਂ ਦੇ ਸਕਦੇ, ਸਾਡੇ ਹੰਝੂਆਂ ਦਾ ਧੀਏ ਹਾਰ ਲੈ ਜੀਂ। ਆ ਕੁਝ ਅਸੀਸਾਂ ਦੇ ਫੁੱਲ ਤੂੰ ਨਾਲ ਲੈ ਜਾ, ਕੁਝ ਸਾਡੇ ਤੋਂ ਗੱਲਾਂ ਤੇ ਅਕਲ ਲੈ ਜਾ। ਭੈਣੇ ਠਹਿਰ ਜਾ ਤੂੰ ਹੋਰ ਦੋ ਘੜੀਆਂ, ਦੇਵੇ ਸਿੱਖਿਆ ਜੋ ਪਰਿਵਾਰ ਲੈ ਜਾ। ਸਹੁਰੇ ਘਰ ਜਾਣਾ ਭੈਣੇ ਪੱਲੇ ਨੂੰ ਬੋਚ ਕੇ, ਜਿਹੜਾ ਕੰਮ ਕਰਨਾ ਕਰੀਂ ਭੈਣੇ ਮਨ ਵਿੱਚ ਸੋਚ ਕੇ। ਸੁੰਬਰ ਕੇ ਕੂੜਾ ਭੈਣੇ ਕੋਲੇ ਨਾਲ ਲਾਵੀਂ ਨਾ, ਬੈਠੀ ਗੁਆਂਢਣ ਕੋਲੋਂ ਵਿਹਲੀ ਅਖਵਾਈਂ ਨਾ। ਬਾਗਾਂ ਦੀ ਸੋਹਲ ਕਲੀਏ ਤੂੰ ਛੇਤੀ ਕੁਮਲਾਈਂ ਨਾ, ਲੋਹੜੀ ਦੀਵਾਲੀ ਭੈਣੇ ਘਰ ਸ਼ਗਨ ਮਨਾਈਂ ਤੂੰ। ਕੁੜੀਆਂ ਇਕੱਠੀਆਂ ਕਰਕੇ ਵਿਹੜਾ ਸਜਾਈਂ ਤੂੰ। ਕੰਮ ਤਾਂ ਤੂੰ ਕਰਦੀ ਭੈਣੇ ਜਮਾਂ ਘਬਰਾਈਂ ਨਾ, ਬਾਗਾਂ ਦੀ ਏ ਸੋਹਲ ਕਲੀਏ ਛੇਤੀ ਕੁਮਲਾਈਂ ਨਾ। ਆਏ ਨੇ ਸੱਜਣ ਭੈਣੇ ਲੈ ਜਾਣਗੇ ਨਾਲ ਕੁੜੇ, ਮਾਪਿਆਂ ਨਾਲੋਂ ਤੋੜ ਦੇਣਗੇ ਗੂੜ੍ਹਾ ਮੋਹ ਪਿਆਰ ਕੁੜੇ। ਮਾਪਿਆਂ ਨੇ ਪਾਲੀਆਂ ਧੀਆਂ ਪੁੱਤਾਂ ਤੋਂ ਪਿਆਰੀਆਂ, ਕਰਦੀ ਸੀ ਅਰਜ਼ ਬਾਬਲਾ ਰੱਖ ਲੈ ਰੱਖੀ ਨਾ ਜਾਂਦੀ ਧੀਏ ਅੱਜ ਦੀ ਤੂੰ ਰਾਤ ਕੁੜੇ, ਆ ਗਏ ਸੱਜਣ ਧੀਏ ਲੈ ਜਾਣਗੇ ਨਾਲ ਕੁੜੇ। ਬਾਬਲ ਨੇ ਅੱਖੀਆਂ ਭਰੀਆਂ, ਮਾਤਾ ਵੀ ਰੋਈ ਸੀ। ਭਾਬੋ ਨੇ ਸ਼ੁਕਰ ਮਨਾਇਆ, ਚੰਗੀ ਗੱਲ ਹੋਈ ਨੀ। ਮਾਪਿਆਂ ਨੂੰ ਚੇਤੇ ਕਰ ਮਨ ਭਰ ਆਈ ਨਾ। ਬਾਗਾਂ ਦੀ ਏ ਸੋਹਲੀ ਕਲੀਏ, ਛੇਤੀ ਕੁਮਲਾਈ ਨਾ। ਬਾਬਲ ਤਾਂ ਅਰਜ਼ ਗੁਜ਼ਾਰੇ, ਸੁਣੀਓ ਕਾਕਾ ਓਏ। ਧੀ ਸਾਡੀ ਅਜੇ ਨਿਆਣੀ, ਝਿੜਕੀ ਨਾ ਕਾਕਾ ਓਏ। ਹੋ ਗਈ ਜੇ ਗਲਤੀ ਧੀ ਤੋਂ, ਕੱਢੀ ਨਾ ਗਾਲ ਵੇ। ਹੱਥ ਵੀ ਨਾ ਚੱਕੀ ਕਾਕਾ, ਕਰਦੀ ਤੂੰ ਮਾਫ ਓਏ। ਧੀ ਸਾਡੀ ਅਜੇ ਨਿਆਣੀ, ਕਰਦੀ ਤੂੰ ਮਾਫ ਓਏ। ਬਾਗਾਂ ਦੀ ਸੋਹਲ ਕਲੀ ਨੂੰ ਰੱਖੀ ਸੰਭਾਲ ਕੇ, ਧੀ ਦੇ ਤੈਨੂੰ ਪੁੱਤ ਬਣਾਇਆ, ਰੱਖੀ ਤੂੰ ਮਾਣ ਓਏ। ਧੀ ਮੇਰੀ ਸੋਹਲ ਬੜੀ, ਦੇਖੀ ਮੁਰਝਾਵੇ ਨਾ। ਰੱਖੀ ਤੂੰ ਫੁੱਲਾਂ ਵਾਂਗੂ ਖਿੜਿਆ ਗੁਲਾਬ ਓਏ। ਘਰ ਤੇਰੇ ਬਰਕਤ ਪੈਣੀ ਸਾਡੀ ਧੀ ਦੇ ਭਾਗਾਂ ਨਾਲ। ਸਾਡੀ ਅਰਜ਼ ਗੁਜ਼ਾਰੀ ਭੁੱਲੀ ਨਾ ਕਾਕਾ ਓਏ। ਧੀ ਦੇ ਤੈਨੂੰ ਪੁੱਤ ਬਣਾਇਆ, ਰੱਖੀ ਤੂੰ ਮਾਣ ਓਏ। ਨੂੰਹਾਂ ਧੀਆਂ ਘਰਾਂ ਵਿੱਚ ਜੇ ਹੱਸਦੀਆਂ ਨੇ, ਬਰਕਤਾਂ ਵੀ ਉਸ ਘਰ 'ਚ ਭੱਜ ਭੱਜ ਆਉਂਦੀਆਂ ਨੇ। ਕਲ ਕਲੇਸ਼ ਘਰ ਅੰਦਰ ਮਾੜਾ, ਘੜਿਓਂ ਪਾਣੀ ਵੀ ਨੱਸ ਜਾਵੇ। ਹੋਈ ਊਚ ਨੀਚ ਘਰ ਅੰਦਰ ਓਏ, ਬਣ ਸਿਆਣੇ ਘਰ ਅੰਦਰ ਸਮੇਟ ਲੈਣਾ। ਗੱਲ ਘਰੋਂ ਬਾਹਰ ਜੇ ਚਲੀ ਜਾਵੇ, ਲੋਕ ਬਣਾ ਤਮਾਸ਼ਾ ਗੱਲ ਵਧਾਉਣੇ ਆਉਂਦੇ। ਬਾਬੇ ਨਾਨਕ ਧੀਆਂ ਨੂੰ ਦਰਜਾ ਉੱਚਾ ਦਿੱਤਾ, ਕਿਉਂ ਭੁੱਲ ਜਾਂਦਾ ਹੈ ਸਮਾਜ ਸਾਡਾ। ਨੂੰਹ ਸੱਸ ਦੀ ਲੜਾਈ ਵਿੱਚ ਗੱਲ ਕਰੀ ਤੂੰ ਇਨਸਾਫ ਵਾਲੀ ਕਾਕਾ। ਜਿਹਦੀ ਗਲਤੀ ਹੋਈ ਉਹਦੀ ਗਲਤੀ ਕੱਢੀ, ਇੱਕ ਪਾਸੇ ਦੀ ਗੱਲ ਤੂੰ ਕਰੀ ਨਾ। ਇਹ ਉਮੀਦਾਂ ਅੱਜ ਅਸੀਂ ਤੇਰੇ ਕੋਲੋਂ ਕਰਦੇ, ਸਾਡੀ ਧੀ ਨੂੰ ਕਰੀ ਉਦਾਸ ਨਾ। ਸਾਡੀ ਧੀ ਲਈ ਤੂੰ ਅੱਜ ਤੋਂ ਰੱਬ ਬਣਿਆ, ਰੱਬ ਬਣਾਏ ਦਾ ਤੂੰ ਮਾਣ ਰੱਖੀਂ। ਲੋਕ ਧੀਆਂ ਜੰਮਣ ਤੋਂ ਤਾਂ ਡਰਦੇ, ਕਿਤੇ ਕਰਮ ਨਾ ਧੀਆਂ ਦੇ ਮਾੜੇ ਹੋਵਣ। ਜੇ ਸਹੁਰੇ ਸੁਖੀ ਵਸਣ ਧੀਆਂ, ਤਾਂ ਮਾਪੇ ਧੀਆਂ ਜੰਮਣ ਤੋਂ ਕਿਉਂ ਡਰਨ? ਧੀਆਂ ਜੰਮਣ ਤੋਂ ਨਹੀਂਓ ਡਰਦੇ ਮਾਪੇ, ਡਰਦੇ ਕਰਮਾਂ ਮਾੜਿਆਂ ਤੋਂ ਘਬਰਾ ਜਾਂਦੇ। ਦਾਜ ਦੀ ਰੀਤ ਨੂੰ ਇਸ ਜੱਗ ਵਿੱਚੋਂ ਆਪਾਂ ਸਾਰੇ ਅੱਜ ਮਾਰ ਮੁਕਾ ਦਈਏ। ਗਰੀਬ ਮਾਪੇ ਕਿੰਜ ਤੋਰਨ ਧੀਆਂ, ਜਦ ਪੁੱਤਾਂ ਵਾਲੇ ਮੂੰਹ ਅੱਡ ਦਾਜ ਮੰਗਦੇ। ਰੱਬਾ ਧੀਆਂ ਜੇ ਦੇਣੀਆਂ ਤਾਂ ਧਨ ਵੀ ਦੇਵੀਂ, ਕਿਸੇ ਗਰੀਬ ਦੇ ਘਰ ਫਿਰ ਧੀ ਨਾ ਦੇਵੀਂ। ਧੀਆਂ ਸਹੁਰੇ ਸੁਖੀ ਵਸਣ ਤਾਂ ਮਾਪੇ ਵੀ ਖੁਸ਼ ਰਹਿੰਦੇ, ਮਾਪਿਆਂ ਨੂੰ ਖੁਸ਼ ਦੇਖ ਧੀਆਂ ਦੀ ਖੁਸ਼ੀ ਵੀ ਵੱਧ ਜਾਵੇ। ਕੋਮਲ ਕਲੀ ਸਾਡੀ ਕਿਤੇ ਕੁਮਲਾ ਨਾ ਜਾਵੇ। ਅਰਜ਼ ਤੇਰੇ ਅੱਗੇ ਪੁੱਤਰਾ ਕਰਨ ਧੀ ਵਾਲੇ, ਨੂੰਹ ਧੀ ਘਰ ਦੀ ਲਛਮੀ ਹੁੰਦੀ, ਇਹਨਾਂ ਲਛਮੀਆਂ ਦਾ ਕਦੇ ਅਪਮਾਨ ਨਾ ਕਰ।